ਸਟਾਰਟ। ਇਹ ਗੱਲ ਅਫ਼ਸੋਸ ਨਾਲ ਹੀ ਕਹੀ ਜਾ ਸਕਦੀ ਹੈ ਕਿ ਭਾਰਤ ਅਤੇ ਕੈਨੇਡਾ ਦੇ ਸੰਬੰਧ ਲਗਾਤਾਰ ਵਿਗੜਦੇ ਹੀ ਜਾ ਰਹੇ ਹਨ ਡੰਡੀ। ਪਿਛਲੇ ਲੰਮੇ ਸਮੇਂ ਤੋਂ ਵੱਡੀ ਗਿਣਤੀ ਵਿੱਚ ਭਾਰਤੀ ਮੂਲ ਦੇ ਲੋਕ ਕੈਨੇਡਾ ਜਾ ਕੇ ਵਸਦੇ ਰਹੇ ਹਨ ਡੰਡੀ। ਪਿਛਲੇ ਇੱਕ ਦਹਾਕੇ ਵਿੱਚ ਭਾਰਤ ਵਿੱਚੋਂ ਲੱਖਾਂ ਹੋਰ ਨੌਜਵਾਨ ਪੜ੍ਹਾਈ ਦੇ ਵੀਜ਼ੇ ਉੱਤੇ ਜਾਂ ਕਿਸੇ ਹੋਰ ਢੰਗ ਤਰੀਕੇ ਨਾਲ ਰੋਟੀ ਰੋਜ਼ੀ ਕਮਾਉਣ ਲਈ ਕੈਨੇਡਾ ਪ੍ਰਵਾਸ ਕਰ ਚੁੱਕੇ ਹਨ ਡੰਡੀ। ਇਹ ਸਿਲਸਿਲਾ ਅਜੇ ਵੀ ਲਗਾਤਾਰ ਜਾਰੀ ਹੈ ਡੰਡੀ। ਜਿੱਥੋਂ ਤੱਕ ਦੋਵਾਂ ਦੇਸ਼ਾਂ ਦੇ ਸੰਬੰਧਾਂ ਦੀ ਗੱਲ ਹੈ, ਇਹ 100 ਸਾਲ ਤੋਂ ਵੀ ਵਧੇਰੇ ਸਮੇਂ ਤੋਂ ਸੁਖਾਵੇਂ ਹੀ ਬਣੇ ਰਹੇ ਹਨ, ਭਾਵੇਂ ਕਿ ਇਹਨਾਂ ਨਾਲ ਆਜ਼ਾਦੀ ਦੇ ਸੰਘਰਸ਼ ਸਮੇਂ ਦੀ ਕਾਮਾਗਾਟਾ ਮਾਰੂ ਜਹਾਜ਼ ਦੀ ਦੁਖਦਾਈ ਘਟਨਾ ਵੀ ਜੁੜੀ ਹੋਈ ਹੈ ਡੰਡੀ। ਬਸਤੀਵਾਦੀ ਯੁੱਗ ਵਿੱਚ ਅੰਗਰੇਜ਼ਾਂ ਨੇ ਅਫ਼ਰੀਕਾ ਅਤੇ ਏਸ਼ੀਆ ਦੇ ਨਾਲ-ਨਾਲ ਦੱਖਣੀ ਪ੍ਰਸ਼ਾਂਤ ਸਾਗਰ ਵਿੱਚ ਵਸਦੇ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਅਮਰੀਕਾ ਦੇ ਨਾਲ ਲੱਗਦੇ ਵਿਸ਼ਾਲ ਖੇਤਰ ਵਾਲੇ ਕੈਨੇਡਾ ਉੱਤੇ ਵੀ ਆਪਣੀ ਪ੍ਰਭੂਸੱਤਾ ਕਾਇਮ ਕੀਤੀ ਹੋਈ ਸੀ ਡੰਡੀ। ਆਪਣੀ ਗਿਣੀ-ਮਿਥੀ ਨੀਤੀ ਤਹਿਤ ਅਕਸਰ ਅੰਗਰੇਜ਼ ਹੁਕਮਰਾਨ ਆਪਣੀਆਂ ਵਸਾਈਆਂ ਹੋਈਆਂ ਦੂਜੀਆਂ ਬਸਤੀਆਂ ਵਿੱਚ ਭਾਰਤੀ ਲੋਕਾਂ ਨੂੰ ਮਜ਼ਦੂਰੀ ਅਤੇ ਹੋਰ ਵੱਖ-ਵੱਖ ਕੰਮਾਂ ਲਈ ਭੇਜਦੇ ਰਹਿੰਦੇ ਸਨ ਡੰਡੀ। ਇਸੇ ਲਈ ਹੀ ਅੱਜ ਭਾਰਤੀ ਮੂਲ ਦੇ ਲੋਕ ਅਫ਼ਰੀਕਾ ਦੇ ਵੀ ਬਹੁਤ ਸਾਰੇ ਦੇਸ਼ਾਂ ਵਿੱਚ ਵੀ ਵਸੇ ਹੋਏ ਹਨ ਡੰਡੀ। ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਕੈਨੇਡਾ ਨਾਲ ਭਾਰਤ ਦੇ ਸੰਬੰਧ ਹੋਰ ਵੀ ਗੂੜ੍ਹੇ ਹੁੰਦੇ ਗਏ ਡੰਡੀ। ਕੈਨੇਡਾ ਕੋਲ ਵਿਸ਼ਾਲ ਧਰਤੀ ਹੈ ਡੰਡੀ। ਉੱਥੋਂ ਦੀ ਵਸੋਂ ਸਟਾਰਟ ਮੁਕਾਬਲਤਨ ਬਹੁਤ ਥੋੜ੍ਹੀ ਹੈ ਡੰਡੀ। ਇਸ ਲਈ ਉਹ ਆਪਣੀ ਸਰਕਾਰੀ ਨੀਤੀ ਤਹਿਤ ਵੀ ਹੋਰ ਦੇਸ਼ਾਂ ਦੇ ਨਾਲ-ਨਾਲ ਭਾਰਤੀ ਨਾਗਰਿਕਾਂ ਨੂੰ ਵੀ ਆਪਣੇ ਦੇਸ਼ ਵਿੱਚ ਆ ਕੇ ਵਸਣ ਲਈ ਉਤਸ਼ਾਹਤ ਕਰਨ ਵਾਸਤੇ ਖੁੱਲ੍ਹੀ ਅਤੇ ਸੁਖਾਲੀ ਪ੍ਰਵਾਸੀ ਨੀਤੀ ਧਾਰਨ ਕਰਦਾ ਆਇਆ ਹੈ ਡੰਡੀ। ਇਸੇ ਹੀ ਸਮੇਂ ਵਿੱਚ ਦੋਵਾਂ ਦੇਸ਼ਾਂ ਦਾ ਵਪਾਰ ਵੀ ਵੱਡੀ ਪੱਧਰ ਉੱਤੇ ਵਧਿਆ ਅਤੇ ਦੋਵਾਂ ਦੇ ਸਬੰਧ ਵੀ ਮਜ਼ਬੂਤ ਹੁੰਦੇ ਰਹੇ ਹਨ। ਪਰ ਪਿਛਲੇ ਕੁਝ ਦਹਾਕਿਆਂ ਦੌਰਾਨ ਪੰਜਾਬ ਵਿੱਚ ਰਹੇ ਗੜਬੜ ਵਾਲੇ ਹਾਲਾਤ ਕਾਰਨ ਕਿਸੇ ਨਾ ਕਿਸੇ ਤਰ੍ਹਾਂ ਵੱਡੀ ਗਿਣਤੀ ਵਿੱਚ ਕੇਂਦਰ ਤੋਂ ਨਾਰਾਜ਼ ਪੰਜਾਬੀ ਬਾਹਰ ਆਪਣੀ ਠਾਹਰ ਬਣਾਉਣ ਲਈ ਕੈਨੇਡਾ ਵਿੱਚ ਜਾ ਕੇ ਵਸਦੇ ਰਹੇ ਹਨ ਡੰਡੀ। ਉੱਥੇ ਉਹ ਭਾਰਤੀ ਸਰਕਾਰਾਂ ਪ੍ਰਤੀ ਆਪਣੀ ਨਾਰਾਜ਼ਗੀ ਪ੍ਰਗਟਾਉਣ ਲਈ ਲਗਾਤਾਰ ਯਤਨਸ਼ੀਲ ਰਹੇ ਹਨ ਡੰਡੀ। ਕੈਨੇਡਾ ਵਿੱਚ ਲਿਖਣ ਅਤੇ ਬੋਲਣ ਦੀ ਕਾਫ਼ੀ ਹੱਦ ਤੱਕ ਆਜ਼ਾਦੀ ਹੈ ਡੰਡੀ। ਇਸ ਦਾ ਲਾਭ ਉਹ ਲਗਾਤਾਰ ਉਠਾਉਂਦੇ ਰਹੇ ਹਨ ਡੰਡੀ। ਉੱਥੋਂ ਦੇ ਕੁਝ ਇੱਕ ਸੂਬਿਆਂ ਵਿੱਚ ਪੰਜਾਬੀ ਵੱਡੀ ਗਿਣਤੀ ਵਿੱਚ ਜਾ ਵਸੇ ਹਨ ਡੰਡੀ। ਇਹਨਾਂ ਵਿੱਚੋਂ ਭਾਰਤ ਨਾਲ ਨਾਰਾਜ਼ ਚੱਲ ਰਹੇ ਵੱਖਵਾਦੀ ਵਿਚਾਰਾਂ ਦੇ ਕੁਝ ਲੋਕ ਅਕਸਰ ਵੱਖ-ਵੱਖ ਸੰਗਠਨ ਬਣਾ ਕੇ ਭਾਰਤ ਵਿਰੁੱਧ ਅਤੇ ਖਾਲਿਸਤਾਨ ਦੇ ਮੁੱਦੇ ਉੱਤੇ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਹਨ ਡੰਡੀ। ਚਾਹੇ ਅੱਜ ਪੰਜਾਬ ਵਿੱਚ ਖਾਲਿਸਤਾਨ ਦਾ ਕੋਈ ਵੱਡਾ ਮੁੱਦਾ ਨਹੀਂ ਹੈ ਡੰਡੀ। ਇਸ ਵਿਚਾਰਧਾਰਾ ਦੇ ਲੋਕ ਇੱਥੇ ਬਹੁਤ ਘੱਟ ਗਿਣਤੀ ਵਿੱਚ ਹਨ, ਪਰ ਬਾਹਰ ਬੈਠੇ ਅਜਿਹੇ ਸੰਗਠਨਾਂ ਨੇ ਲਗਾਤਾਰ ਇਸ ਮੁੱਦੇ ਨੂੰ ਉਭਾਰੀ ਰੱਖਿਆ ਹੈ ਅਤੇ ਉਹ ਧਾਰਮਿਕ ਦੀਵਾਨਾਂ ਜਾਂ ਧਾਰਮਿਕ ਇਕੱਠਾਂ ਤੋਂ।